ਪਿਆਰੀ ਸਾਧ ਸੰਗਤ ਜੀ, ਆਓ ਰਲ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਇਸ ਵੀਡੀਓ ਵਿੱਚ ਆਪ ਜੀ ਨੂੰ ਜਪੁਜੀ ਸਾਹਿਬ ਦੀ ਪਹਿਲੀ ਪੌੜੀ ਦੀ ਵਿਆਖਿਆ ਤੇ ਚਾਨਣਾ ਪਾਉਣ ਜਾ ਰਹੇ ਹਾਂ ਜੀ। ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰਿਆ ਪਾਰ, ਸਹਸ ਸਿਆਣਪਾ ਲੱਖ ਹੋਹ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਵੀਐ ਕਿਵ ਕੂੜੈ ਤੁਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਪਹਿਲੀ ਪੌੜੀ ਵਿੱਚ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਹੇ ਸਿੱਧੋ, ਉੱਪਰੋਂ ਸੁੱਚੇ ਰਹਿਣ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਭਾਵੇਂ ਲੱਖਾਂ ਵਾਰ ਤੀਰਥਾਂ ਤੇ ਜਾ ਕੇ ਇਸ਼ਨਾਨ ਕਰ ਲਵੋ, ਜਦ ਤੱਕ ਤੁਸੀਂ ਆਪਣਾ ਮਨ ਸੁੱਚਾ ਨਹੀਂ ਕਰਦੇ, ਜਦ ਤੱਕ ਤੁਸੀਂ ਆਪਣੀ ਸੋਚ ਉੱਚੀ ਨਹੀਂ ਕਰਦੇ। ਉਸ ਵਕਤ ਸੁਚਮਤਾ ਦੇ ਨਾਮ ਤੇ ਤੀਰਥਾਂ ਦਾ ਇਸ਼ਨਾਨ ਪ੍ਰਧਾਨ ਮੰਨਿਆ ਜਾਂਦਾ ਸੀ। ਸੁਚਮਨ ਦੇ ਨਾਂ ਤੇ ਨੀਵੀਆਂ ਜਾਤੀਆਂ ਵਾਲੇ ਲੋਕਾਂ ਦਾ ਪਰਛਾਵਾਂ ਵੀ ਆਪਣੇ ਆਪ ਤੇ ਪੈਣ ਨਹੀਂ ਸੀ ਦਿੰਦੇ। ਦੂਸਰਾ ਕਰਮ-ਕਾਂਡ ਸੀ ਚੁੱਪੀ ਸਾਧਨਾ। ਆਮ ਤੌਰ ਤੇ ਜੋਗੀ ਲੋਕ ਪਰਮਾਤਮਾ ਦੀ ਪ੍ਰਾਪਤੀ ਲਈ ਮੌਨ ਧਾਰਨ ਕਰਦੇ ਸਨ। ਗੁਰੂ ਸਾਹਿਬ ਨੇ ਤਰਕ ਕੀਤਾ ਕਿ ਮੂੰਹ ਤੋਂ ਚੁੱਪ ਰਹਿਣਾ, ਮੌਨ ਵਰਤ ਰੱਖ ਲੈਣਾ ਆਦਿ ਨਾਲ ਮਨ ਚੁੱਪ ਨਹੀਂ ਹੁੰਦਾ। ਮਨ ਭਟਕਦਾ ਰਹਿੰਦਾ ਹੈ, ਬਲਕਿ ਜ਼ਿਆਦਾ ਵਿਆਕੁਲ ਹੋ ਜਾਂਦਾ ਹੈ। ਭਾਵੇਂ ਤੁਸੀਂ ਲੰਮਾ ਸਮਾਂ ਇਕਦਾਰ ਚੁੱਪ ਧਾਰੀ ਕਰੀ ਰੱਖੋ। ਭਾਵ ਮੌਨੀ ਸਾਧੂ ਕਰਨ ਨਾਲ ਸੱਚ ਦੀ ਪ੍ਰਾਪਤੀ ਨਹੀਂ ਹੁੰਦੀ। ਇਹ ਮਹਿਜ਼ ਇੱਕ ਦਿਖਾਵਾ ਅਤੇ ਕਰਮ-ਕਾਂਡ ਤੋਂ ਇਲਾਵਾ ਕੁਝ ਵੀ ਨਹੀਂ ਹੈ। ਇਨਸਾਨ ਦੀ ਭੁੱਖ, ਮਤਲਬ ਤ੍ਰਿਸ਼ਨਾ, ਕਦੇ ਨਹੀਂ ਮਿਟਦੀ, ਚਾਹੇ ਤੁਸੀਂ ਧਨ, ਦੌਲਤ ਤੇ ਪਦਾਰਥਾਂ ਦੀਆਂ ਪੰਡਾਂ ਬੰਨ੍ਹ ਲਵੋ। ਅਸੀਂ ਕਿਤਨਾ ਆਪਣੇ ਆਪ ਨੂੰ ਸਿਆਣਾ ਸਮਝੀਏ, ਪਰ ਉਸ ਦੀ ਦਰਗਾਹ ਵਿੱਚ ਇਸ ਦੀ ਕੋਈ ਕੀਮਤ ਨਹੀਂ। ਧਰਮ ਦੀ ਦੁਨੀਆ ਵਿੱਚ ਵੀ ਲੱਖਾਂ ਆਪਣੇ ਆਪ ਨੂੰ ਸਾਧੂ ਸੰਤ ਕਹਿਲਵਾ ਲੋਕਾਂ ਨੂੰ ਲੁੱਟ ਰਹੇ ਹਨ।
ਜਾਂ ਆਪਣੇ ਮਗਰ ਲਗਾ ਰਹੇ ਹਨ। ਪਰੰਤੂ ਇਸ ਪੰਕਤੀ ਵਿੱਚ ਪਾਤਸ਼ਾਹ ਜੀ ਬਿਲਕੁਲ ਹੀ ਸਪਸ਼ਟ ਫਰਮਾ ਰਹੇ ਹਨ ਕਿ ਕੋਈ ਦੁਨੀਆ ਵਿੱਚ ਕਿਤਨਾ ਵੀ ਚਲਾਕ ਜਾਂ ਸਿਆਣਾ ਬਣਿਆ ਰਹੇ, ਪਰੰਤੂ ਪਰਮਾਤਮਾ ਦੀ ਨਜ਼ਰ ਵਿੱਚ ਉਸ ਦੀਆਂ ਲੱਖਾਂ ਸਿਆਣਪਾਂ ਸਭ ਵਿਅਰਥ ਹਨ। ਐਸੇ ਇਨਸਾਨ ਦੁਨੀਆ ਦੀ ਨਜ਼ਰ ਵਿੱਚ ਤਾਂ ਘੱਟਾ ਪਾ ਸਕਦੇ ਹਨ, ਪਰੰਤੂ ਪਰਮਾਤਮਾ ਅੱਗੇ ਸੱਚੇ ਤੇ ਸੁੱਚੇ ਨਹੀਂ ਹੋ ਸਕਦੇ। ਇਹ ਕੂੜ ਦੀ ਪਾਲ ਹੀ ਜੀਵ ਤੋਂ ਪਰਮਾਤਮਾ ਨੂੰ ਅਲੱਗ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।